ਦੋਸਤੋ, ਸਤਿ ਸ਼੍ਰੀ ਅਕਾਲ। ਇੱਕ ਵਾਰ ਫੇਰ ਨਵੀਂ ਚਰਚਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਅੱਜ ਦੀ ਚਰਚਾ ਦਾ ਵਿਸ਼ਾ ਹੈ ਨਿਉਂਦਾ। ਪੰਜਾਬ ਦੀਆਂ ਅਮੀਰ ਰਵਾਇਤਾਂ, ਅਮੀਰ ਜਿਹੜੀਆਂ ਸਾਡੇ ਰਿਵਾਜ ਨੇ, ਉਹਨਾਂ ਦੇ ਵਿੱਚ ਸ਼ਾਮਲ ਹੈ ਇੱਕ ਰਸਮ ਨਿਉਂਦੇ ਦੀ। ਨਿਉਂਦੇ ਦੀ ਰਸਮ ਹੈ ਜਿਹੜੀ ਇਹ ਵਿਆਹਾਂ ਵੇਲੇ ਕੀਤੀ ਜਾਂਦੀ ਸੀ ਕਿ ਨਿਉਂਦੇ ਦੀ ਰਸਮ ਹੈ ਜਿਹੜੀ ਉਹ ਪੈਸਿਆਂ ਨਾਲ ਜੁੜੀ ਹੋਈ ਸੀ। ਜਦੋਂ ਵੀ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵਿਆਹ ਹੁੰਦੇ ਸੀ, ਤਾਂ ਵਿਆਹ ਤੋਂ ਜਾਂ ਇੱਕ ਦਿਨ ਪਹਿਲਾਂ, ਭਾਵ ਬਰਾਤ ਜਾਣ ਤੋਂ ਇੱਕ ਦਿਨ ਪਹਿਲਾਂ ਜਾਂ ਬਰਾਤ ਤੋਂ ਦੂਸਰੇ ਦਿਨ ਪਹਿਲਾਂ, ਮਹਾਜਨ ਲੋਕ, ਸੇਠ ਲੋਕ ਘਰ ਦੇ ਵਿੱਚ ਬੁਲਾਇਆ ਜਾਂਦਾ ਸੀ। ਲਾਲ ਰੰਗ ਦੀ ਬਹੀ ਹੁੰਦੀ ਸੀ, ਉਹ ਲੈ ਕੇ ਨੀਚੇ ਇੱਕ ਦਰੀ ਵਿਛਾ ਕੇ ਉਹਦੇ ਉੱਪਰ ਉਸ ਨੂੰ ਬਿਠਾਇਆ ਜਾਂਦਾ ਸੀ ਅਤੇ ਉਸ ਦੀ ਸੇਵਾ ਵੀ ਕੀਤੀ ਜਾਂਦੀ ਸੀ। ਤਾਂ ਸ਼ਰੀਕੇ ਕਬੀਲੇ ਦੇ ਲੋਕ ਜਾਂ ਰਿਸ਼ਤੇਦਾਰੀਆਂ ਦੇ ਲੋਕ, ਜਿਸ ਘਰ ਦੇ ਵਿੱਚ ਵਿਆਹ ਹੁੰਦਾ ਸੀ, ਉਹਨਾਂ ਦੀ ਇੱਕ ਤਰ੍ਹਾਂ ਦੇ ਨਾਲ ਆਰਥਿਕ ਮਦਦ ਕਰਨ ਦੇ ਲਈ ਸ਼ਗਨ ਦੇ ਰੂਪ ਦੇ ਵਿੱਚ ਉਹਨਾਂ ਨੂੰ ਰਕਮ ਦਿੰਦੇ ਸੀ। ਅਸੀਂ ਉਹ ਜ਼ਮਾਨਾ ਦੇਖਿਆ ਜਦੋਂ 5 ਰੁਪਏ ਜਿਹੜੇ ਸੀ ਇਹ ਨਿਉਂਦੇ ਦੇ ਬਹੁਤ ਵੱਡੀ ਰਸਮ ਗਿਣੀ ਜਾਂਦੀ ਸੀ। ਅੱਜ ਕੱਲ੍ਹ ਸਟੇਜਾਂ 'ਤੇ ਬਿਠਾ ਕੇ ਬੱਚਿਆਂ ਨੂੰ ਵਿਆਹਾਂ ਵੇਲੇ ਸ਼ਗਨ ਕੀਤੇ ਜਾਂਦੇ ਨੇ, ਪਰ ਉਹ ਜਿਹੜੀਆਂ ਅਮੀਰ ਰਸਮਾਂ ਜਿਹੜੀਆਂ ਸਾਡੇ ਲੋਕਾਂ ਦੀਆਂ ਭਾਈਚਾਰਕ ਸਾਂਝਾਂ ਨੂੰ, ਆਰਥਿਕ ਸਾਂਝਾਂ ਨੂੰ ਮਜ਼ਬੂਤ ਕਰਦੀਆਂ ਸੀ, ਉਹ ਨਿਉਂਦੇ ਦੀ ਰਸਮ ਉਹਨਾਂ ਦੇ ਵਿੱਚੋਂ ਇੱਕ ਹੈ। ਇਹ ਉਹ ਰਸਮ ਸੀ ਕਿ ਵਿਆਹ ਵਾਲੇ ਵਿਅਕਤੀ ਦੀ ਇੱਕ ਤਰ੍ਹਾਂ ਨਾਲ ਆਰਥਿਕ ਮਦਦ ਹੋ ਜਾਂਦੀ ਸੀ। ਕੋਈ 5 ਰੁਪਏ ਜੇ ਉਸ ਨੇ ਕਿਸੇ ਨੂੰ ਨਿਉਂਦਾ ਪਾਇਆ ਹੋਇਆ ਹੈਗਾ ਕਿਸੇ ਦੇ ਵਿਆਹ 'ਤੇ, ਤਾਂ ਉਸ ਨੂੰ ਕਹਿੰਦੇ ਸੀ ਕਿ ਉਹ ਵਧਾ ਕੇ 6 ਰੁਪਏ ਪਾ ਗਿਆ। ਜੇ 10 ਰੁਪਏ ਪਾਏ ਨੇ ਤਾਂ ਉਹ 11 ਪਾ ਗਿਆ। ਫਿਰ ਅਗਲੀ ਵਾਰ ਜਦੋਂ 11 ਰੁਪਏ ਪਾਉਣ ਵਾਲੇ ਦੇ ਘਰ ਦੇ ਵਿੱਚ ਲੜਕੇ ਲੜਕੀ ਦਾ ਵਿਆਹ ਹੁੰਦਾ ਸੀ, ਤਾਂ 11 ਰੁਪਏ ਪਾਉਣ ਵਾਲਾ ਫਿਰ ਜਿਸ ਨੂੰ ਉਹਨੇ 11 ਰੁਪਏ ਪਾਏ ਹੁੰਦੇ ਸੀ, ਉਹ 15 ਰੁਪਏ ਪਾਇਆ ਹੁੰਦਾ ਸੀ। ਇਸੇ ਤਰ੍ਹਾਂ ਇਹ ਸਿਲਸਿਲਾ ਚੱਲਦਾ ਰਹਿੰਦਾ ਸੀ। ਅਤੇ ਪਰ ਪਿਛਲੇ 20-25 ਸਾਲਾਂ ਦੌਰਾਨ ਇਹ ਰਸਮ ਜਿਹੜੀ ਸੀ ਪੰਜਾਬ ਦੇ ਵਿੱਚ ਹੌਲੀ ਹੌਲੀ ਇਹ ਮਨਫੀ ਹੋ ਗਈ ਹੈ, ਖਤਮ ਹੋ ਗਈ ਹੈ ਸਾਡੇ ਵਿਆਹਾਂ ਦੇ ਵਿੱਚੋਂ। ਕੁਝ ਖਾਸ ਖਾਸ ਘਰ ਹੁੰਦੇ ਨੇ ਜਿਹੜੇ ਮੋਟਾ ਸ਼ਗਨ ਦੇ ਰੂਪ ਦੇ ਵਿੱਚ ਪੈਸੇ ਦੇ ਜਾਂਦੇ ਨੇ, ਕੋਈ 5100 ਜਾਂ 11,000 ਜਾਂ ਕੋਈ 21,000, ਉਹ ਟਾਵੇਂ ਟੱਲੇ ਘਰ ਹੁੰਦੇ ਨੇ ਜਾਂ ਅਤੀ ਖਾਸ ਰਿਸ਼ਤੇਦਾਰ। ਪਰ ਜਿਹੜੇ ਪਿੰਡ ਦੇ ਸ਼ਰੀਕੇ ਕਬੀਲੇ ਦੇ ਲੋਕ ਸੀ ਜਾਂ ਹੋਰ ਸਾਂਝ ਵਾਲੇ ਲੋਕ ਸੀ, ਉਹ ਹੁਣ ਨਿਉਂਦਾ ਨਹੀਂ ਪਾਉਂਦੇ। ਉਹ ਨਿਉਂਦੇ ਦੀ ਰਸਮ ਲਗਭਗ ਪੰਜਾਬ ਦੇ ਪਿੰਡਾਂ ਦੇ ਵਿੱਚ ਇਹ ਖਤਮ ਹੋ ਗਈ ਹੈ, ਜਦੋਂ ਕਿ ਇਸ ਰਸਮ ਦੀ ਬਹੁਤ ਜ਼ਰੂਰਤ ਹੈ। ਕਿਸੇ ਵੀ ਸੱਜਣ ਮਿੱਤਰ ਨੂੰ ਜਿਹੜਾ ਆਰਥਿਕ ਤੌਰ 'ਤੇ ਬਹੁਤਾ ਸਟਰੋਂਗ ਨਹੀਂ ਹੁੰਦਾ, ਉਹਨਾਂ ਲਈ ਇਹ ਰਸਮ ਬਹੁਤ ਹੀ ਲਾਹੇਵੰਦ ਹੁੰਦੀ ਸੀ। ਅਤੇ ਅਜਿਹੀ ਰਸਮ ਹੈ ਜਿਹੜੀ ਪੰਜਾਬ ਦੇ ਵਿੱਚੋਂ ਭਾਵੇਂ ਇਹ ਰਸਮ ਲਗਭਗ ਖਤਮ ਹੁੰਦੀ ਜਾ ਰਹੀ ਹੈ, ਪਰ ਹਰਿਆਣੇ ਦੇ ਵਿੱਚ ਵਸਦੇ ਪੰਜਾਬੀ ਪਰਿਵਾਰਾਂ ਦੇ ਵਿੱਚ ਇਹ ਰਸਮ ਹਜੇ ਵੀ ਜਿਉਂ
ਬਰਕਰਾਰ ਹੈ। ਹਰਿਆਣੇ ਦੇ ਵਿੱਚ ਇੱਕ ਵਿਆਹ ਦੇ ਦਰਮਿਆਨ ਦੇਖਿਆ ਕਿ ਤਿੰਨ ਸੱਜਣ ਕੁਰਸੀਆਂ ਦੇ ਉੱਪਰ ਸਜੇ ਹੋਏ ਸੀ ਅਤੇ ਵਿਆਹ ਵਾਲੇ ਘਰ ਦੇ ਪਰਿਵਾਰ ਦੇ ਰਿਸ਼ਤੇਦਾਰ, ਸਕੇ ਸੰਬੰਧੀ ਉਹਨਾਂ ਨੂੰ ਜਿਹੜਾ ਨਿਉਂਦਾ ਪਾ ਰਹੇ ਸੀ, ਭਾਵ ਕੋਈ 1100 ਰੁਪਏ, ਕੋਈ 2100 ਰੁਪਏ, ਕੋਈ 5100 ਰੁਪਏ, ਕੋਈ 11,000 ਰੁਪਏ, ਕੋਈ 21,000 ਰੁਪਏ, ਇਸ ਤਰ੍ਹਾਂ ਦੀ ਰਾਸ਼ੀ ਹੈ ਜਿਹੜਾ ਵੀ ਦੇਣ ਲੈਣ ਇਹਨਾਂ ਪਰਿਵਾਰਾਂ ਦੇ ਆਪਸ ਦੇ ਵਿੱਚ ਚੱਲਦਾ, ਉਸ ਮੁਤਾਬਕ ਉਹ ਨਿਉਂਦਾ ਪਾ ਰਹੇ ਸੀ।
ਇਹ ਜੋ ਰਾਸ਼ੀ ਇਕੱਠੀ ਇਸ ਤਰ੍ਹਾਂ ਦੇ ਵਿਆਹ ਦੇ ਦੌਰਾਨ ਇਕੱਠੀ ਹੁੰਦੀ ਹੈ, ਉਹ ਵਿਆਹ ਵਾਲੇ ਪਰਿਵਾਰ ਲਈ ਇੱਕ ਬਹੁਤ ਵੱਡੀ ਆਰਥਿਕ ਮਦਦ ਹੁੰਦੀ ਹੈ। ਇਹ ਜਿਹੜੀ ਸਾਡੀ ਅਮੀਰ ਪਰੰਪਰਾ ਹੈ, ਅਮੀਰ ਜਿਹੜਾ ਸਾਡੀ ਰਸਮ ਹੈ, ਇਸ ਨੂੰ ਪੰਜਾਬੀ ਭਾਈਚਾਰੇ ਨੇ ਜਿਵੇਂ ਹਰਿਆਣੇ 'ਚ ਕਾਇਮ ਰੱਖਿਆ ਹੋਇਆ ਹੈ, ਅਤੇ ਸਾਨੂੰ ਪੰਜਾਬ ਦੇ ਵਿੱਚ ਵੀ ਇਸ ਰਸਮ ਨੂੰ ਮੁੜ ਤੋਂ ਸੁਰਜੀਤ ਕਰਨਾ ਚਾਹੀਦਾ ਤਾਂ ਕਿ ਅਸੀਂ ਆਪਣੇ ਭਾਈਚਾਰੇ ਦੀਆਂ ਆਰਥਿਕ ਗੰਢਾਂ ਨੂੰ ਵੀ ਮਜ਼ਬੂਤ ਕਰ ਸਕੀਏ।